ਸਾਵਧਾਨ ਰਹੋ, ਕਿਤੇ ਤੁਸੀਂ ਵੀ ਨਾ ਫਸ ਜਾਇਓ ਇਹਨਾਂ ਲੁਟੇਰੀਆਂ ਔਰਤਾਂ ਦੇ ਜਾਲ ਦੇ ਵਿੱਚ। ਇਹਨਾਂ ਲੁਟੇਰੀਆਂ ਔਰਤਾਂ ਦਾ ਲੁੱਟ ਖੋਹ ਕਰਨ ਦਾ ਨਵਾਂ ਤਰੀਕਾ ਸੁਣ ਕੇ ਤੁਸੀਂ ਹੈਰਾਨ ਪਰੇਸ਼ਾਨ ਜ਼ਰੂਰ ਹੋਵੋਗੇ। ਪੈਟਰੋਲ ਪੰਪ ਉੱਤੇ ਖੜੀ ਔਰਤ ਨੂੰ ਗੱਡੀ ਸਵਾਰ ਔਰਤਾਂ ਪਹਿਲਾਂ ਇਸ਼ਾਰਾ ਦੇ ਕੇ ਕੋਲ ਬੁਲਾਉਂਦੀਆਂ, ਫਿਰ ਕਹਿੰਦੀਆਂ ਉਸ ਦੀ ਸਹੇਲੀ ਤੈਨੂੰ ਮਿਲਣਾ ਚਾਹੁੰਦੀ ਹੈ। ਜਦੋਂ ਉਹ ਆਪਣੀ ਸਹੇਲੀ ਨੂੰ ਦੇਖਣ ਦੇ ਲਈ ਅੱਗੇ ਹੋਈ ਤਾਂ ਮਿਲਣ ਦੇ ਬਹਾਨੇ ਉਸ ਦੇ ਹੱਥ ਵਿੱਚ ਪਾਈਆਂ ਸੋਨੇ ਦੀਆਂ ਚੂੜੀਆਂ ਲੁੱਟ ਕੇ ਧੱਕਾ ਦੇ ਕੇ ਸਕਿੰਟਾਂ ਦੇ ਵਿੱਚ ਰਫੂ ਚੱਕਰ ਹੋ ਗਈਆਂ। ਫਿਰੋਜ਼ਪੁਰ ਦੇ ਇੱਕ ਪੈਟਰੋਲ ਪੰਪ ਉੱਤੇ ਖੜੀ ਔਰਤ ਨੂੰ ਇਹਨਾਂ ਲੁਟੇਰੀਆਂ ਔਰਤਾਂ ਨੇ ਆਪਣਾ ਨਿਸ਼ਾਨਾ ਬਣਾਇਆ। ਦੱਸਿਆ ਜਾ ਰਿਹਾ ਹੈ ਕਿ 1.5 ਤੋਲੇ ਦੀਆਂ ਸੋਨੇ ਦੀਆਂ ਚੂੜੀਆਂ ਲੈ ਕੇ ਗੱਡੀ ਸਵਾਰ ਔਰਤਾਂ ਫਰਾਰ ਹੋ ਗਈਆਂ। ਫਿਲਹਾਲ ਪੀੜਤ ਔਰਤ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਲੁੱਟਾਂ ਖੋਹਾਂ ਕਰਨ ਵਾਲੀਆਂ ਇਹਨਾਂ ਔਰਤਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਅੱਗੇ ਕਿਸੇ ਹੋਰ ਔਰਤ ਨੂੰ ਉਹ ਆਪਣਾ ਨਿਸ਼ਾਨਾ ਨਾ ਬਣਾ ਸਕਣ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.